ਨਹੀਂ ਵੀਰੇ, ਮੈਂ 10-12 ਕੁ ਸਾਲ ਦਾ ਸੀ ਤੇ ਮੇਰਾ ਭਰਾ ਵੱਡਾ ਬਾਈ, ਸਾਨੂੰ ਦੋਨਾਂ ਨੂੰ ਸ਼ੌਂਕ ਸੀ। ਅਸੀਂ ਜਿੱਦ ਜੀ ਨਾਲ ਵਛੇਰੀ ਲੈਤੀ ਸੀ ਵੀਰੇ ਉਦੋਂ।
ਜੀ।
ਨੂਰੀ ਵਛੇਰੀ ਲਈ ਸੀ, ਬਹੁਤ ਸੁਨੱਖੀ।
ਜੀ।
ਉਦੋਂ ਉਹ ਬਾਈ 67 68,000 ਦੀ ਲਈ ਸੀ, ਅੱਜ ਤੋਂ 18 ਸਾਲ ਪਹਿਲਾਂ ਦੀ ਗੱਲ ਆ, 17 ਸਾਲ ਪਹਿਲਾਂ ਦੀ।
ਜੀ।
ਉਦੋਂ ਵਛੇਰੀ ਜਦੋਂ ਲਈ ਬਾਈ, ਵਛੇਰੀ ਉਹ ਅਸੀਂ 26 ਕੁ ਮਹੀਨਿਆਂ ਦੀ, 27 ਦੀ ਬਾਈ ਉਹ ਮੇਟ ਕਰਵਾਤੀ ਸੀ, ਮਤਲਬ ਭਰਵਾਤੀ ਸੀ ਗੱਭਣ ਲਈ।
ਜੀ। ਜੀ। ਜੀ।
ਤੇ ਉਹ ਬਾਈ ਖਾਲੀ ਨਿਕਲ ਗਈ। ਇਹ ਤੋਂ ਬਾਅਦ ਅਸੀਂ ਮੁਕਤਸਰ ਲੈ ਗਏ, ਮੁਕਤਸਰ ਉਹਦਾ ਬਾਈ ਅਸੀਂ 1.5 ਲੱਖ ਰੁਪਈਆ ਮੰਗਿਆ।
ਜੀ।
ਉਹਦੇ ਪਹਿਲੇ ਸੱਟੇ 1.45 ਲੱਗ ਗਿਆ।
ਜੀ।
1.45 ਵਾਲੇ ਨੇ 1.48 ਦਾ
ਜੀ।
ਬਾਈ ਉੱਥੋਂ ਭੱਜਣ ਜੋਗੇ ਨਹੀਂ ਸੀ, 2000 ਰੁਪਈਏ ਪਿੱਛੇ ਲੱਗਣਾ ਭੱਜਦੇ ਸੀ। 1.48 ਦੀ ਵੀਰੇ ਉਹ ਦੇ ਦਿੱਤੀ ਸੀ।
ਜੀ।
ਇਸ ਤੋਂ ਬਾਅਦ ਵੀਰੇ ਅਸੀਂ ਗੱਭਣ ਘੋੜੀ ਲਈ ਦੁੱਲੇ ਤੋਂ, ਧਨੌਲੇ ਵਾਲੇ ਤੋਂ 2,26,000 ਦੀ।
ਜੀ।
2,26,000 ਰੁਪਏ ਦੀ ਲਈ ਵੀਰੇ।
ਜੀ ਜੀ।
ਉਹਦੀ ਘੋੜੀ ਨੇ ਵੀਰੇ ਆਪਣੇ ਕੋਲੇ ਵਛੇਰੀ ਦਿੱਤੀ, ਜਿਹੜੀ ਮਾਂ ਸੀ।
ਜੀ। ਜੀ।
ਇਹ ਘੋੜੇ ਦੀ ਮਾਂ ਸੀ, ਉਹ ਘੋੜੀ ਨੇ ਇਹਦੀ ਮਾਂ ਮਤਲਬ ਵਛੇਰੀ ਦਿੱਤੀ। ਉਹ ਘੋੜੀ ਵੀਰੇ ਆਪ ਮਰ ਗਈ ਸੀ।
ਜੀ।
ਉਹਦਾ ਮਗਰੋਂ ਨਾ ਲੱਤਾਂ ਤੋਂ ਲਗਭਗ ਚੱਲਿਆ ਸੀ, ਉੱਠਿਆ ਨਹੀਂ ਸੀ ਜਾਂਦਾ, ਜਦੋਂ ਬਹਿ ਗਈ ਫਿਰ ਬਾਅਦ 'ਚ ਉੱਠੀ ਨਹੀਂ ਬਾਈ, ਉਹਦੀ ਬਹੁਤ ਟ੍ਰੀਟਮੈਂਟ ਕਰਾਈ ਸੀ।
ਜੀ। ਜੀ। ਜੀ।
ਇਹ ਅਸਲ ਨਾ ਬਈ ਬਿਮਾਰੀ ਖੂਨ 'ਚ ਵੀ ਹੋ ਜਾਂਦੀ ਆ।
ਜੀ।
ਇਹਦੀ ਗਾਹਾਂ ਜਿਹੜੀ ਦਾਦੀ ਸੀ ਉਹ ਤਾਂ ਮਰ ਗਈ ਲੱਗ ਦੀ ਬਿਮਾਰੀ ਨਾਲ।
ਜੀ।
ਇਸ ਤੋਂ ਬਾਅਦ ਇਹਦੀ ਜਿਹੜੀ ਮਾਂ ਸੀ ਬਾਈ, ਉਹਦੀਆਂ ਲੱਤਾਂ ਦੇ ਵਿੱਚ ਇਨਫੈਕਸ਼ਨ ਐਂ ਉਹਦੀ ਆਪਦੀ ਮਾਂ ਵਾਂਗੂ ਹੋ ਗਈ।
ਜੀ। ਜੀ।
ਉਸ ਤੋਂ ਬਾਅਦ ਉਹਨੂੰ ਬਾਈ ਅਸੀਂ ਲੁਧਿਆਣੇ ਉਹਦੀ ਚਲੋ ਲੈ ਕੇ ਗਏ ਹਸਪੀਟਲ, ਉੱਥੇ ਟ੍ਰੀਟਮੈਂਟ ਕੀਤੀ।
ਜੀ।
ਟ੍ਰੀਟਮੈਂਟ ਕੀਤੀ ਤਾਂ ਉਹਦੇ ਬਾਈ ਕੀ ਆਇਆ, ਜਿਹੜਾ ਘੋੜਾ ਨਾ ਬਾਈ ਇਹਨੂੰ ਖੁਰਾਕ ਜੇ ਘਰੇ ਬੰਨ੍ਹਿਆ ਤਾਂ ਲਿਮਟ ਦੀ ਪਾਉਣੀ ਚਾਹੀਦੀ ਹੈ, ਜੇ ਗੇੜੇ ਦਿੰਦਾ ਤਾਂ ਵੱਖਰੀ ਗੱਲ। ਅਸੀਂ ਖੁਰਾਕ ਬਾਹਲੀ ਸੀ ਬਾਈ, ਉਹਦੇ ਜੁਆਇੰਟ ਨਾ ਜੋੜ ਸਲਿੱਪ ਹੋਣ ਲੱਗ ਗਏ ਸੀ ਘਿਓ
ਜੀ।
ਉਹਦੇ ਕੁਛ ਉਹਦੇ ਜੁਆਇੰਟ ਸਲਿੱਪ ਹੋਣ ਲੱਗ ਗਏ, ਉਹ ਉੱਠਣ ਲੱਗੇ ਨਾ ਐਂ ਮਾੜਾ ਜਿਹਾ ਜ਼ੋਰ ਲਾਉਂਦੀ ਸੀ।
ਜੀ।
ਅਸੀਂ ਇਹ ਤੋਂ ਪਹਿਲਾਂ ਹੀ ਸਾਂਭ ਲਈ, ਕਿਉਂਕਿ ਉਹਦੀ ਮਾਂ ਮਰੀ ਸੀ, ਸਾਡੇ ਤੀਰ ਵੱਜਿਆ ਹੋਇਆ ਸੀ ਅੱਖਾਂ, ਸਾਨੂੰ ਪਤਾ ਸੀ।
ਜੀ।
ਤੇ ਉਹਦੀ ਬਾਈ ਇੱਕ ਡੰਗ ਦੀ 500 ਰੁਪਏ ਦਵਾਈ ਲੱਗੀ।
ਜੀ।
40-50 ਹਜ਼ਾਰ ਦੀ ਉਹਨੂੰ ਦਵਾਈ ਖਵਾਈ, ਚਲੋ ਸੈੱਟ ਹੋ ਗਈ।
ਜੀ।
ਫਿਰ ਸਾਨੂੰ ਉਹਨੇ ਮੈਡਮ ਨੇ ਕਿਹਾ, ਕਹਿੰਦੇ ਵੀ ਕਿੰਨੀ ਖੁਰਾਕ ਪਾਉਣੀ ਹੋ, ਡਾਕਟਰ ਨਹੀਂ ਸੀ ਮੈਡਮ।
ਜੀ।
ਅਸੀਂ ਆਖਿਆ ਵੀ ਮੈਡਮ ਅਸੀਂ ਖੁਰਾਕ ਪਾ ਦਿੰਦੇ ਹਾਂ ਦਿਨ ਦਾ 4-5 ਕਿਲੋ ਦਾਣਾ।
ਜੀ।
ਕਹਿੰਦੀ ਸਾਨੂੰ ਐ ਪਤਾ ਵੀ ਜਿਹੜੇ 4-5 ਕਿਲੋ ਦਾਣਾ ਉਹ ਤੁਰਨ ਵਾਲੇ ਘੋੜਿਆਂ ਨੂੰ ਪੈਂਦਾ, ਜਿਹੜੇ ਰਾਈਡਿੰਗ ਕਰਦੇ ਨੇ।
ਜੀ।
ਜਿਹੜੇ ਤੁਸੀਂ ਮਹੀਨੇ ਬਾਅਦ ਕੱਢਣੇ ਉਹਨਾਂ ਨੂੰ 4-5 ਕਿਲੋ ਦਾਣਾ ਨਹੀਂ ਪੈਂਦਾ।
ਜੀ।
ਕਹਿੰਦੀ 4-5 ਕਿਲੋ ਦਾਣਾ ਬਹੁਤ, ਇਹ ਦਾਣਾ ਵੀ ਬਈ ਲਿਮਟ ਨਾਲ ਪਾਉਣਾ ਚਾਹੀਦਾ। ਜੇ ਦਾਣਾ ਆਪਾਂ ਖੁਰਾਕ ਹੱਦ ਤੋਂ ਵੱਧ ਪਾਉਂਦੇ ਹਾਂ ਤਾਂ ਕੋਈ ਨਾ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਆ। ਵਿੱਚ ਲੋਕ ਕਹਿ ਦਿੰਦੇ ਵੀ ਕਣਕ ਬਹੁਤ ਮਾੜੀ ਆ।
ਜੀ।
ਕਹਿੰਦੇ ਨਾ ਬਾਈ, ਤੁਸੀਂ ਸੁਣੀ ਹੋਊ ਪਹਿਲਾਂ ਵੀ ਗੱਲ।
ਹਾਂਜੀ ਹਾਂਜੀ।
ਪਰ ਜਿੰਨਾ ਕਣਕ ਘੋੜੇ ਦੀ ਗਰੋਥ ਕਰਾਉਂਦੀ ਆ, ਕੋਈ ਚੀਜ਼ ਗਰੋਥ ਹੀ ਨਹੀਂ ਕਰਾਉਂਦੀ।
ਕਣਕ ਬਹੁਤ ਹੀ ਵਧੀਆ ਜੀ ਪਸ਼ੂ ਘੋੜਿਆਂ ਵਾਸਤੇ।
ਕਹਿੰਦੇ ਵੀ ਕਣਕ ਕੀ ਆ, ਜਦੋਂ ਕਣਕ ਆਪਾਂ ਮਤਲਬ ਘੋੜੇ ਨੂੰ ਪਾਤੀ ਤੈ ਵੱਜਦੀ ਆ ਕਣਕ ਦੀ।
ਜਿਹੜੀ ਕਣਕ ਪਾਉਣੇ ਆਪਾਂ ਉਹ ਪਿਹਾ ਕੇ ਪਾਵਾਂਗੇ ਕਿ ਉਬਾਲ ਕੇ ਪਾਵਾਂਗੇ, ਇਹਦੇ ਬਾਰੇ ਕੁਛ ਦੱਸੋ।
ਇਹਦੇ ਵੀਰੇ ਦੇਖੋ ਅੱਡੋ ਅੱਡੀ ਸੋਚ ਆ।
ਜੀ।
ਵਿੱਚ ਉਬਾਲ ਕੇ ਵੀ ਪਾਉਂਦੇ ਆ, ਵਿੱਚ ਦਰੜ ਕਰਕੇ ਵੀ ਪਾਉਂਦੇ ਆ। ਦਰੜ ਮਤਲਬ ਲੇਟੀ ਨੂੰ ਥੋੜੀ ਜਿਹੀ ਵੱਡਾ ਦਾਣਾ ਕਹਿ ਸਕਦੇ ਆਪਾਂ। ਕਣਕ ਕਹਿੰਦੇ ਵੀ ਜਿਹੜੀ ਤੈਅ ਕਰਦੀ ਆ, ਜਦੋਂ ਤੈਅ ਹੁੰਦੀ ਆ ਤਾਂ ਘੋੜੇ ਨੂੰ ਸਰਾਂ ਹੁੰਦੀ ਆ, ਇਹ ਬਿਮਾਰੀ ਦਾ ਨਾਂ ਲੈਂਦੇ ਨੇ ਲੋਕ।
ਜੀ। ਅੱਛਾ
ਪਰ ਬਈ ਮੇਰਾ ਮੰਨਣਾ, ਮੈਂ ਨਾ ਹੱਥ ਨੇ ਐ ਨਹੀਂ ਮੈਂ ਕਹਿੰਦਾ ਵੀ ਮੈਂ 2 ਕਿਲੋ ਕਣਕ ਪਾਉਣਾ, ਹੱਥ ਨੇ ਮੈਂ ਬਾਈ ਬਾਟੀ ਕੁ ਕਣਕ ਦੀ ਲਾਜ਼ਮੀ ਪਾਉਣਾ ਹੀ ਪਾਉਣਾ।
ਜੀ।
ਮੈਂ ਜਦੋਂ ਘਰੇ ਆਉਣਾ ਬਾਈ 9:30 ਵਜੇ ਨਾ 9 ਵਜੇ, ਇਹਨੇ ਹਿਣਕਣਾ ਹੀ ਹਿਣਕਣਾ ਵੀ ਮੈਨੂੰ ਕਣਕ ਪਾਊ, ਕਣਕ ਦੀ ਇੰਨੀ ਲਾਲਚ ਸਾਬਤੀ ਬਈ ਉੱਥੇ ਪਈ ਆ ਬੋਰੀ।
ਕਣਕ ਤੁਸੀਂ ਸਾਬਤੀ ਪਾ ਦਿੰਦੇ ਹੋ? ਠੀਕ ਹੈ ਜੀ।
ਤੇ ਮੈਂ ਘਰੇ ਆਉਣਾ 9:30 ਵਜੇ, ਇਹ ਯਾਦ ਕਰਾਉਂਦਾ ਵੀ ਆ ਬਹੁਤ ਜ਼ੋਰ ਨਾਲ ਹਿਣਕਦਾ, ਫਿਰ ਮੈਂ ਲਿਆ ਕੇ ਬਾਟੀ ਪਾ ਦਿੰਦਾ ਟੇਕ।
ਜਦੋਂ ਤੁਹਾਨੂੰ ਹਿਣਕ, ਜਦੋਂ ਤੁਸੀਂ ਖੇਤੋਂ ਆਉਂਦੇ ਹੋ ਅਤੇ ਇਹ ਤੁਹਾਨੂੰ ਹਿਣਕਦਾ, ਤੁਹਾਨੂੰ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ?
ਬਾਹਰੋਂ ਹਾਂ ਜਦੋਂ ਵੀ ਆਵਾਂ
ਜਿਹੜੀ ਤੁਹਾਡੀ ਥਕਾਵਟ ਹੈ ਉਹ ਕਿਵੇਂ ਤੁਹਾਨੂੰ ਕਿਵੇਂ ਫੀਲ ਹੁੰਦਾ?
ਫੀਲ ਬਾਈ ਜਿਵੇਂ ਮੰਨ ਲਾ ਵੀ ਐ ਹੋ ਜਾਂਦਾ ਵੀ ਹਾਂ ਯਾਰ ਹਾਕਾ ਮਾਰਦਾ ਨਾ ਜਾਨਵਰ, ਪਿਆਰ ਆਉਂਦਾ, ਮੋਹ ਆਉਂਦਾ।
ਹਾਂ
ਮੈਂ ਜਦੋਂ ਵੀ ਆਵਾਂ ਬਾਈ, ਰਾਤ ਨੂੰ ਤਾਂ ਪੱਕਾ ਹੀ, ਦਿਨੇ ਹਜੇ ਖੜਕਾ ਕੱਲਾ ਹੋਈ ਜਾਂਦਾ ਹਨਾ, ਦਿਨੇ ਤਾਂ ਖੜਕਾ ਕੱਲਾ ਹੋਈ ਜਾਂਦਾ, ਦਿਨੇ ਤਾਂ ਕੀ ਕਹਿਣਾ ਇਹਨੂੰ ਨਾ ਪਤਾ ਲੱਗੇ।
ਹਾਂ ਹਾਂ ਜੀ।
ਰਾਤ ਨੂੰ ਤਾਂ ਜਦੋਂ ਗੇਟ ਲਾਉਣੇ ਨਾ ਅਰਲਾ ਥੋੜਾ ਜਿਹਾ ਖੜਕਾ ਕਰਦੀ ਆ, ਬਾਅਦ ਜਦੋਂ ਗੇਟ ਖੁੱਲ੍ਹ ਗਿਆ ਇਹਨੂੰ ਉਹਦੀ ਪਤਾ ਲੱਗ ਜਾਣਾ ਉਧਰਲੇ ਗੇਟੋਂ
ਹਾਂ ਹਾਂ।
ਬਹੁਤ ਜ਼ੋਰ ਨਾਲ ਹਿੰਕਦਾ,
ਫਿਰ ਤੁਹਾਡੀ ਜਿਹੜੀ ਥਕਾਵਟ ਹੈ ਦਿਨ ਭਰ ਦੀ?
ਥਕਾਵਟ ਲਹਿ ਜਾਂਦੀ ਆ ਬਈ ਸਾਰੇ ਦਿਨ ਦੀ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਦੋਂ ਬਈ ਆਪਾਂ ਗੇੜਾ ਦਿੰਦੇ ਆ ਨਾ, ਘੋੜੀ ਤੇ ਘੋੜੇ ਦਾ ਬਹੁਤ ਫਰਕ ਆ।
ਜੀ ਜੀ
ਜਦੋਂ ਗੇੜਾ ਦਿੰਦੇ ਆ ਨਾ, ਜਦੋਂ ਉੱਤੇ ਬੈਠੇ ਐਂ ਜੇ ਕਰਦਾ ਬੋਤਲ ਜਿੰਨਾ ਨਸ਼ਾ ਹੋ ਜਾਂਦਾ।
ਜੀ।
ਘੋੜੇ ਦਾ ਤੇ ਘੋੜੀ ਦਾ ਗੇੜਾ ਦੇਣ ਦਾ ਫਰਕ ਪੈ ਜਾਂਦਾ।
ਜਿਹੜੀ ਹੁਣ ਆਪਾਂ ਦੀ ਗੱਲ ਕਰੀਏ ਬਰੀਡ ਦੀ, ਕਿਹੜੀ ਬਰੀਡ ਹੈ ਜੀ ਇਹ?
ਹਾਂਜੀ ਬਈ, ਇਹ ਵੀਰੇ ਰਣੀ ਵਾਲੇ ਦਿਲਬਾਗ ਦਾ ਪੋਤਾ, ਦਿਲਰਾਜ ਦਾ ਇਹ ਵੀਰੇ ਬੇਟਾ।
ਜੀ ਜੀ
ਦਿਲਰਾਜ ਧਾਨਸੂ ਵਾਲੀ ਫੈਕਟਰੀ 'ਚ ਖੜਾ ਸੀ ਭਰਾ,
ਜੀ।
ਉਹਦਾ ਇਹ ਬੇਟਾ ਹੈਗਾ ਰਣੀ ਵਾਲੇ ਦਿਲਬਾਗ ਦਾ ਪੋਤਾ, ਅਲੀਸ਼ਾਨ ਲੈਣ ਦਾ ਘੋੜਾ। ਦਾ ਪਿਓ ਬਈ ਬਹੁਤ ਵਾਰੀ ਚੈਂਪੀਅਨ ਰਿਹਾ ਵਾ ਦਿਲਰਾਜ, ਤੁਸੀਂ YouTube search ਕਰ ਲਿਓ, ਬਹੁਤ ਚੈਂਪੀਅਨ ਰਿਹਾ ਹੋਇਆ।
ਠੀਕ ਹੈ ਜੀ।
ਉਹ ਫੈਕਟਰੀ ਦੇ ਵਿੱਚ ਖੜਾ ਸੀ ਧਾਨਸੂ ਵਾਲੇ।
ਹੂੰ ਜੀ। ਅਤੇ ਆਪਾਂ ਇਹਦੀ ਹੁਣ ਗੱਲ ਕਰੀਏ, ਉਮਰ ਕਿੰਨੀ ਕੁ ਹੋਈ ਇਹਦੀ?
ਉਮਰ ਇਹਦੀ ਵੀਰੇ 4 ਸਾਲ 2 ਮਹੀਨੇ ਉਮਰ, 2 ਮਹੀਨੇ।
4 ਸਾਲ। ਅਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ?
ਹਾਈਟ ਵੀਰੇ ਇਹਦੀ ਘਾਟ ਆ ਜਿੰਨੀ ਮਰਜ਼ੀ ਲਓ, ਪਰ ਇਹਦੀ ਹਾਈਟ 63 ਪਲੱਸ ਆ।
ਜੀ
ਪਰ ਇਹਦੇ ਨਾ ਐਵੇਂ ਭਰਾ ਕਹੀ ਜਾਈਏ ਨਾ ਵੀ 70 72, ਉਹ ਤਾਂ ਨਹੀਂ ਹੈਗੀ ਦੇਖ, 63 ਪਲੱਸ ਹਾਈਟ ਆ ਬਾਈ।
ਜੀ
ਪਰ ਜਿਹੜੀ ਮਾਰਵਾੜੀ ਦੀ ਆ ਸਹੀ ਕਿਤਾਬਾਂ ਕਹਿੰਦੀਆਂ ਨੇ, ਉਹ ਹਾਈਟ ਇੰਨੀ ਹੁੰਦੀ ਆ, ਕਿਤਾਬਾਂ ਇੰਨੀ ਕਹਿੰਦੀਆਂ ਨੇ।
ਜੀ
ਪਰ ਜਿਹੜੇ ਆਪਾਂ ਅੱਜ ਕੱਲ੍ਹ ਦੇਖਦੇ ਨਾ ਬਈ ਫਲਾਨਾ ਘੋੜਾ ਮਰ ਗਿਆ ਬਾਈ, ਫਲਾਨਾ ਘੋੜਾ ਮਰ ਗਿਆ, ਉਹ ਸਾਰਾ ਬਾਈ ਹਾਈਟ ਦੇ ਚੱਕਰ,
ਜੀ
ਟੀਕੇ ਲਾਉਣੇ, ਡੈਕੇ ਲਾਉਣੇ, ਸਟੀਰੋਇਡ ਦੇਣਾ, ਉਹ ਤਾਂ ਕਰਕੇ ਬਾਈ ਜਿਵੇਂ ਆਪਾਂ ਕਹਿੰਦੇ ਜਿੰਮ ਵਾਲਾ ਬੰਦੇ ਨੂੰ ਅਟੈਕ ਹੋ ਗਿਆ, ਪਿਆ ਰਹਿ ਗਿਆ, ਉਹ ਚੀਜ਼ ਆ ਜਦੋਂ ਹੱਦ ਤੋਂ ਵੱਧ ਸਟੀਰੋਇਡ ਦੇਣਾ ਬਾਈ, ਟੀਕੇ ਲਾਉਣੇ, ਉਹ ਚੀਜ਼ਾਂ ਫਿਰ ਅਟੈਕ ਤਾਂ ਕਿਸੇ ਦਿਨ ਤਾਂ ਕਰਦੀ ਨਹੀਂ ਨਾ।
ਜੀ ਜੀ।
ਜੇ ਇਹਨੂੰ ਮੈਂ ਚਾਹੁੰਦਾ ਬਾਈ ਇਹਨੂੰ ਮੈਂ 2 ਇੰਚ ਹੋਰ ਵਧਾ ਸਕਦਾ, ਜੇ ਮੈਂ ਚਾਹੁੰਦਾ ਇਹਨੂੰ ਮੈਂ 2 ਇੰਚ ਹੋਰ ਵਧਾ ਸਕਦਾ ਸੀ, ਪਰ ਕਾਰਨ ਕੀ ਵੀ ਨਹੀਂ ਯਾਰ ਇਹ ਆਪਦੀ ਉਮਰ ਲਵੇ, ਆਪਾਂ ਉਮਰ ਤੋਂ ਪਹਿਲਾਂ ਨਹੀਂ ਹੈ ਨਾ,
ਅੱਛਾ ਉਹ ਜੀ ਜੀ। ਉਹ ਤਾਂ ਫਿਰ ਗਲਤ ਤਰੀਕੇ ਨਾਲ ਤਿਆਰ ਕਰਦੇ ਨੇ, ਤੁਸੀਂ ਨੈਚੁਰਲ ਤਰੀਕੇ ਨਾਲ ਤਿਆਰ ਕੀਤਾ।
ਗਲਤ ਤਰੀਕੇ ਨਾਲ ਆਪਾਂ ਨੈਚੁਰਲ ਤਰੀਕੇ ਨਾਲ ਕਰਿਆ ਵੀਰੇ।
ਜੀ
63 ਇੰਚ ਦੀ ਰੱਬ ਵੱਲੋਂ ਹਾਈਟ ਆ, ਪਰ ਜੇ ਮੈਂ ਚਾਹੁੰਦਾ ਇਹਨੂੰ ਮੈਂ 65 ਕਰ ਸਕਦਾ।
ਜੀ। ਪੈਂਡ ਕਰ ਦਿੰਦੇ। ਅਤੇ ਹੁਣ ਆਪਾਂ ਜੇ ਇਹਦੀ ਗੱਲ ਕਰੀਏ, ਇਹਦੀ ਖੁਰਾਕ ਤੁਸੀਂ ਕੀ ਪਾਉਣੇ ਉਹਨੂੰ?
ਹਾਂਜੀ, ਖੁਰਾਕ ਵੀਰੇ ਦੀ ਸੋਇਆਬੀਨ ਭਿਉਂ ਕੇ ਤੇ ਚੋਕਰ
ਜੀ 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 ਜੀ।
ਚੋਕਰ
ਜੀ।
ਚੋਕਰ, ਸੋਇਆਬੀਨ, ਜਿਉਂ ਤੇ ਜਮੀ ਬਾਈ, ਇਹ ਚੀਜ਼ਾਂ ਤੇ।
ਜੀ ਜੀ। ਜਿਹੜੀ ਤੂੜੀ ਦੀ ਗੱਲ ਕਰਦੇ ਸੀ, ਉਹ ਕਿਹੜੀ ਤੂੜੀ ਪਾਉਣੇ ਹੋ?
ਤੂੜੀ ਵੀਰੇ ਆਪਾਂ ਤੂੜੀ ਅਸਲ ਆਪਾਂ ਮੂੰਗਫਲੀ ਦਾ ਭੋਗ ਪਾਉਣੇ ਆ ਵੀਰੇ, ਮੂੰਗਫਲੀ ਦਾ ਭੋਗ ਪਾਉਣੇ।
ਮੂੰਗਫਲੀ ਦਾ ਭੋਗ। ਜੀ
ਜਿਹੜੀ ਤੂੜੀ ਆ ਨਾ, ਤੂੜੀ ਤਾਂ ਜੇ ਆਪਾਂ ਮੰਨ ਕੇ ਚੱਲੀਏ 2 ਦਿਨ ਮੰਨ ਕੇ ਚੱਲੋ ਸੀਜ਼ਨ ਆ ਬਾਈ, ਹੁਣ ਸੀਜ਼ਨ ਦੇ ਵਿੱਚ ਮੈਨੂੰ 2 ਦਿਨ ਟਾਈਮ ਨਾਲ ਲੱਗਿਆ, ਸੋਇਆਬੀਨ ਮੁੱਕ ਜੇ ਜਾਂ ਚੋਕਰ ਮੁੱਕ ਜੇ, ਚਲੋ ਜਿਉਂ ਜਮੀ ਤਾਂ ਆਪਣੇ ਘਰ ਦੇ ਉਹਦਾ ਬੱਟਲੀ ਪਾਈ ਜਾਂਦੀ, ਤੇ ਉਹ ਚੀਜ਼ਾਂ ਮੁੱਕ ਗਈਆਂ।
ਜੀ ਜੀ
ਘੋੜਾ ਨਾ ਜੇ ਕੱਲੀ ਤੂੜੀ ਪਾਵਾਂਗੇ ਲਿੱਸਾ ਹੋ ਜਾਂਦਾ ਬਾਈ, ਪਰ ਜੇ ਮੂੰਗਫਲੀ ਦਾ ਭੋਗ ਪੈਂਦਾ ਘੋੜੇ ਦਾ ਇੰਚ ਵੀ ਫਰਕ ਨਹੀਂ ਪੈਂਦਾ 2-3 ਦਿਨਾਂ ਦਾ।
ਜੀ ਜੀ। ਅੱਛਾ, ਜੇ ਆਪਣੇ ਕੋਲ ਕੁਛ ਹੈ ਨਹੀਂ, ਕੋਈ ਆਪਾਂ ਨੂੰ ਕੰਮ ਹੋ ਗਿਆ, ਨਹੀਂ ਜਾ ਸਕਦੇ, ਤਾਂ ਤੁਸੀਂ ਮੂੰਗਫਲੀ ਦਾ ਭੋਗ ਪਾ ਦਿਓ।
ਹਾਂ ਹਾਂ, ਮੂੰਗਫਲੀ ਦਾ ਭੋਗ ਪਾ ਦਿਓ, ਭੋਰਾ ਉੱਤੇ ਜੌਂ ਜਮੀ ਹੁੰਦੇ ਆ ਕਣਕ ਜੇ। ਚਲੋ ਦੂਜੀ ਰੈਗੂਲਰ ਖੁਰਾਕ ਆਪਣੀ ਖਤਮ ਹੁੰਦੀ ਹੈ 1-2 ਦਿਨਾਂ ਲਈ, ਘੋੜਾ 2 ਦਿਨਾਂ ਲਈ 4 ਦਿਨਾਂ ਲਈ ਲਿੱਸਾ ਨਹੀਂ ਹੁੰਦਾ। ਪਰ ਜੇ ਆਪਾਂ ਕੱਲੀ ਤੂੜੀ ਪਾਵਾਂਗੇ, ਕੱਲੀ ਤੂੜੀ ਤੇ ਘੋੜਾ ਬਈ ਅੰਦਰ ਰਹਿ ਜਾਂਦਾ।
ਖਾਂਦੇ ਹੀ ਨਹੀਂ ਹੈਗਾ ਜੀ ਪਹਿਲੀ ਗੱਲ ਤਾਂ।
ਹਾਂ, ਪਹਿਲੀ ਗੱਲ ਤਾਂ ਖਾਂਦੇ ਨਹੀਂ।
ਜੀ
ਆਹ ਦੇਖ ਬਾਈ, 24 ਘੰਟੇ ਮੂੰਗਫਲੀ ਦਾ ਨੀਰਾ ਹੁੰਦਾ,
ਜੀ
ਨੀਰਾ ਪਾ ਕੇ ਰੱਖਦੇ ਬਾਈ।
ਜੀ। ਜੇ ਆਪਾਂ ਇਹਦੀ ਗੱਲ ਕਰੀਏ ਜੀ, ਜੇ ਕਿਸੇ ਮੇਰੇ ਵੀਰ ਭਾਈ ਨੇ ਹੈ ਨਾ, ਕਿਸੇ ਕੋਲ ਘੋੜੀ ਹੋਣਗੀਆਂ ਜਾਂ ਸ਼ੌਂਕੀਆ ਤੌਰ 'ਤੇ ਕਿਸੇ ਨੇ, ਕਿਸੇ ਰਿਸ਼ਤੇਦਾਰ ਕੋਲੇ ਹੁੰਦੀ ਆ, ਵੀਡੀਓ ਦੇਖੋ ਅਗਲਾ, ਕਿਸੇ ਨੇ ਬਰੀਡ ਕਰਾਉਣੀ ਹੋਵੇ ਘੋੜੇ ਦੀ, ਕੀ ਤੁਸੀਂ ਛੱਡਦੇ ਹੋ?
ਹਟ ਓਏ। ਹਾਂਜੀ ਹਾਂ ਵੀਰੇ, ਛੱਡ ਦਿੰਦੇ ਹਾਂ।
ਕੀ ਫੀਸ ਹੈ ਜੀ ਆਪਣੀ, ਕਿਵੇਂ ਲੈ ਕੇ ਆਵੇ ਅਗਲਾ?
ਇਹਦੀ ਵੀਰੇ ਆਪਾਂ 21,000 ਫੀਸ ਰੱਖਦੇ ਹਾਂ।
ਜੀ
ਜੇ ਤਾਂ ਬੰਦਾ ਚੈੱਕ ਕਰਵਾ ਕੇ ਲਿਆਉਂਦਾ ਤਾਂ ਵੀ ਕੋਈ ਚੱਕਰ ਨਹੀਂ, ਨਹੀਂ ਬਈ ਆਪਾਂ ਚੈੱਕ ਕਰਵਾ ਦਾਂਗੇ। ਚੈੱਕ ਕਰਵਾ ਕੇ ਆਪਾਂ ਭਰਾ ਦਿੰਦੇ ਹਾਂ, ਮਤਲਬ ਪਹਿਲਾ ਹੰਪ ਦੇ ਕੇ ਬਾਈ ਦੂਜਾ 36 ਘੰਟਿਆਂ ਬਾਅਦ, 2 ਹੰਪ ਹੀ ਦਿੰਦੇ ਹਾਂ।
ਜੀ ਜੀ
ਜੇ ਆਪਾਂ ਕਹੀਏ ਵੀ 3 4 ਇੰਨੇ ਤਾਂ ਨਹੀਂ ਦਿੰਦੇ, 2 ਹੰਪ ਦੇ ਦਿੰਦੇ ਵੱਧ ਤੋਂ ਵੱਧ।
ਜੀ
ਦੋ ਹੋਰ ਆ ਬਾਈ, ਜੇ ਆਪਾਂ ਕਹੀਏ ਇੱਕ, ਅਗਲਾ ਵੀ ਪੈਸੇ ਦਿੰਦਾ, 21,000 ਰੁਪਇਆ ਵੀ ਬਹੁਤ ਹੋ ਜਾਂਦਾ।
ਜੀ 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 ਜੀ
ਆਪਾਂ ਕਹਿੰਦੇ ਵੀ ਇੱਕ ਹੰਪ ਦੇਵਾਂਗੇ, ਇਸ ਤੋਂ ਬਾਅਦ ਦਿੰਦੇ ਨਹੀਂ ਪੈਸੇ ਬਾਈ, ਕੋਈ ਕਿਵੇਂ ਆ ਘਰੋਂ, ਕੋਈ ਕਿਵੇਂ ਆ, ਆਪਾਂ ਨੂੰ ਉਹ ਵੀ ਚੱਕਰ ਨਹੀਂ।
ਜੀ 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 ਜੀ
ਆਪਾਂ ਹੋਰ ਵੀ ਆ ਬਾਈ, ਘੋੜਿਆਂ ਦਾ ਹੁੰਦਾ ਵੀ 3 ਮਹੀਨਿਆਂ ਤੱਕ ਹੁੰਦਾ ਇਹਦਾ ਸਹੀ ਪ੍ਰੋਜੈਕਟ ਤਾਂ।
ਜੀ।
ਜੇ ਘੋੜੀ ਨਹੀਂ ਰਹਿੰਦੀ ਤਾਂ ਉਸੇ ਫੀਸ ਤੇ 3 ਮਹੀਨਿਆਂ 'ਚ ਆਪਾਂ ਦੁਬਾਰੇ ਲਿਆ ਸਕਦੇ ਹਾਂ, ਠੀਕ ਆ।
ਅੱਛਾ, ਠੀਕ ਹੈ ਜੀ।
ਪਰ ਆਪਾਂ ਇਹ ਕੀਤਾ ਹੋਇਆ ਬਾਈ, ਜਿੰਨਾ ਚਿਰ ਘੋੜੀ ਸੂੰਦੀ ਨਹੀਂ ਜਿੰਨੇ ਵਾਰੀ ਮਰਜ਼ੀ ਲੈ, ਕਿਉਂਕਿ ਆਪਾਂ ਵੀ ਜੱਟ ਭਾਈ ਆ ਬਾਈ, ਬਹੁਤ ਔਖਾ ਹੋ ਜਾਂਦਾ ਪੈਸਾ ਇਕੱਠਾ ਕਰਨਾ।
ਜੀ ਜੀ।
ਇਹਦੀ ਮਾਂ ਜਦੋਂ ਇਹ ਪੈਦਾ ਹੋਣਾ ਸੀ, ਇਹਦੀ ਮਾਂ ਪਹਿਲੀ ਵਾਰ ਰਹੀ ਨਹੀਂ ਸੀ। ਜਦੋਂ ਮੈਂ ਦੂਜੀ ਵਾਰ ਲੈ ਕੇ ਗਿਆ ਬਾਈ, 2 ਮਹੀਨੇ 28 ਦਿਨ ਹੋ ਗਏ ਸੀ।
ਜੀ
ਉਹਨਾਂ ਦੇ ਬੰਦਾ ਰੱਖਿਆ ਹੋਇਆ ਸੀ ਧਾਨਸੂ ਵਾਲੇ ਦੇ ਫਾਰਮ 'ਚ।
ਜੀ
ਮੈਨੂੰ ਕਹਿੰਦਾ ਬਾਈ ਮੈਂ ਤਾਂ ਛੱਡਦਾ ਨਹੀਂ।
ਜੀ ਜੀ
ਮੈਂ ਕਿਹਾ ਵੀਰੇ 2 ਦਿਨ ਪਏ ਨੇ, 3 ਮਹੀਨੇ ਦੀ ਗੱਲ ਹੋਈ ਆ, ਪਰਚੀ ਤੇ ਲਿਖਿਆ ਹੋਇਆ ਬਕਾਇਦਾ।
ਜੀ ਜੀ
ਮੈਂ ਕਿਹਾ 2 ਦਿਨ ਪਏ ਨੇ। ਉਹਨੇ ਫਿਰ ਕਰਦੇ ਕਰਾਉਂਦੇ ਨੇ, ਮਾਲਕ ਬੰਦਾ ਚੰਗਾ ਸੀ, ਉਹ ਕਹਿੰਦਾ ਕੋਈ ਗੱਲ ਨਹੀਂ ਯਾਰ ਛੱਡ ਦੋ।
ਜੀ ਜੀ।
ਦੁਬਾਰੇ ਛੱਡਿਆ, ਦੁਬਾਰੇ ਘੋੜੀ ਮੈਂ ਅੱਖੀਂ ਭਰਾ ਕੇ ਲਿਆ, 2 ਵਾਰੀ ਵੀ ਘੋੜੀ ਰਹੀ।
ਜੀ।
ਇੱਕ ਵਾਰ ਇੱਕ ਹੰਪ ਤੇ 100 ਦੇ ਵਿੱਚੋਂ ਬਹੁਤ ਘੱਟ ਘੋੜੀਆਂ ਰਹੀਆਂ। ਚਲੋ ਆਪਾਂ ਪਰਸੈਂਟੇਜ ਤਾਂ ਨਹੀਂ ਦੱਸ ਸਕਦੇ ਕਿਉਂਕਿ ਇੰਨੀ ਨੌਲੇਜ ਬਾਈ ਨਹੀਂ ਹੈਗੀ ਕੋਈ, ਹਨਾ।
ਵੈਸੇ ਦੋ ਤੇ ਰਹਿਣਗੀਆਂ।
2 ਹੰਪ ਤੇ ਲਗਭਗ ਘੋੜੀ ਵੀਰੇ ਰਹਿੰਦੀ ਹੈ।
ਜੀ।
ਜਿੱਦਾਂ ਉਹੀ ਘੋੜੀ ਦੇ ਨੁਕਸਾਨ ਤਾਂ ਰੱਬ ਦੀ ਕਰੋਪੀ ਹੈ, ਪਰ ਉਹ ਘੋੜੀ ਰਹਿੰਦੀ ਹੈ। ਬਸ ਹਟ ਵੀਰੇ, ਹਟ ਹੁੰਦਾ।
ਜੀ।
ਜੇ ਆਪਾਂ ਗੱਲ ਕਰੀਏ ਜੀ, ਇਹਦੀ ਬਰੀਡ ਦੀ ਵੀ ਗੱਲ ਆ ਗਈ ਹੈ ਨਾ, ਇਹਦਾ ਕੱਦ ਕਿੰਨਾ ਦੱਸਿਆ ਤੁਸੀਂ?
ਹਾਂਜੀ। ਕੱਦ ਵੀਰੇ ਦਾ 63 ਪਲੱਸ ਸਾਡੇ ਯਾਰ।
63।
ਹਾਂ,
ਉੱਪਰ ਨੂੰ ਕਰੋ ਜੀ ਹੋਰ ਮਾੜਾ ਜਿਹਾ।
ਦੰਦੀ ਵੱਢਣ ਦੰਦੀ ਵੱਢਣ ਦੀ ਆਦਤ ਆ ਬਈ ਇਹਨੂੰ ਥੋੜੀ।
ਕੋਈ ਨਹੀਂ, ਮੂੰਹ ਕਰ ਦਿਓ ਇੱਧਰ ਨੂੰ।
ਦੰਦੀ ਤਾਂ ਇਹ ਨਹੀਂ ਪਤਾ ਐ ਬੈਠੇ ਬੈਠੇ ਐ ਚੁੱਲੀ ਭਰ ਲਈ।
ਜੀ
ਉਹ ਚ ਕਿਤੇ ਪਹਿਲਾਂ ਤਾਂ ਐ ਮੂੰਹ ਲਾਊ, ਬਾਅਦ ਚ ਦੰਦੀ ਐ, ਪਰ ਐ ਨਹੀਂ ਹੈਗਾ ਵੀ ਕੱਢ ਕੇ ਲੈ ਜੂ, ਜਿਵੇਂ ਜਵਾਕ ਨਹੀਂ ਵੜਦਾ ਹੁੰਦਾ ਬੋਲੀ, ਐ ਨਹੀਂ ਵੱਢ ਲੈਂਦਾ ਸਾਡੇ ਯਾਰ।
ਜੀ ਜੀ ਜੀ। ਤੇ ਇੱਕ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ, ਪਿੰਡ ਦੁਬਾਰਾ ਬੋਲ ਦਿਓ, ਨਾਲੇ ਰਿਪੀਟ ਕਰ ਦਿਓ।
ਪਿੰਡ ਵੀਰੇ ਆਪਣਾ ਭੈਣੀ ਜੱਸਾ, ਜ਼ਿਲ੍ਹਾ ਆਪਣਾ ਬਰਨਾਲਾ, ਨੇੜੇ ਧਨੌਲਾ ਪੈ ਜਾਂਦਾ।
ਜੀ ਜੀ ਜੀ
ਫੋਨ ਨੰਬਰ ਵੀਰੇ 98159 49483, 98159 49483।
ਜੀ ਜੀ ਜੀ। ਜਿਵੇਂ ਹੁਣ ਆਪਾਂ ਇਹਦੀ ਗੱਲ ਕਰੀਏ, ਤੁਸੀਂ ਇਹਨੂੰ ਕਿੱਥੇ ਮੇਲੇ 'ਚ ਲੈ ਕੇ ਗਏ ਹੋ ਕਿਤੇ, ਕੋਈ ਪ੍ਰਦਰਸ਼ਨੀ ਵਾਸਤੇ ਜਾਂ ਕੋਈ ਮੰਡੀ 'ਤੇ, ਕੋਈ ਆਪਣੇ ਸ਼ੋਅ ਵਾਸਤੇ?
ਨਹੀਂ ਵੀਰੇ, ਨਹੀਂ ਵੀਰੇ, ਕਿਤੇ ਨਹੀਂ ਲੈ ਕੇ ਗਏ ਆਪਾਂ, ਬਸ ਘਰੀ ਇਸ ਵਾਰ ਵੀ ਇਰਾਦਾ ਵੀਰੇ ਵੀ ਮੁਕਤਸਰ ਦਿਖਾ ਕੇ ਲਿਆਵਾਂਗੇ।
ਕਿਤੇ ਨਹੀਂ ਲੈ ਕੇ ਗਏ? ਜੀ। ਅਤੇ ਤੁਸੀਂ ਇਹਨੂੰ ਦੌੜਾਉਂਦੇ ਹੋ ਜੀ, ਐਂ ਕੋਈ ਸਵਾਰੀ ਕਰਦੇ ਹੋ?
ਹਾਂ ਬਈ, ਮੈਂ ਸਪੱਟੇ ਵੀ ਟੱਕਰ ਲੈਂਦਾ, ਮੈਂ ਇਹਨੂੰ ਰੇਵੀਆ ਵੀ ਟੱਕਰ ਲੈਂਦਾ।
ਜੀ।
ਰੇਵੀਆ ਵੀ ਚੰਗਾ ਤਾਂ ਮੈਂ ਸਪੱਟੇ ਵੀ ਤੋੜ ਲੈਂਦਾ ਬਈ 70 75।
70 75। ਜੀ
ਵੀਡੀਓ ਵੀ ਨੇ ਮੇਰੀਆਂ ਪਾਈਆਂ ਹੋਈਆਂ, ਇਹਦੀ ਆਈਡੀ ਬਣੀ ਹੋਈ ਹੈ ਬਈ ਘੈਂਟ ਭੈਣੀ ਦੇ ਨਾਲ।
ਜੀ
70 75 ਤੇ ਨੂੰ ਮੈਂ ਸਪੱਟੇ ਵੀ ਛੱਡ ਦੂੰਗਾ।
ਜੀ
ਜਿਹੜਾ ਬਾਈ ਸਪੱਟੇ ਦੀ ਲਹਿਰ ਆ, ਉਹ ਰੇਵੇ ਦੀ ਨਹੀਂ ਹੈਗੀ।
ਜੀ ਜੀ
ਸਪੱਟੇ ਦੀ ਲਹਿਰ ਸਪੱਟੇ ਦੀ ਆ।
ਜੀ।